ਰਾਤੀ ਇਸ਼ਨਾਨ ਕਰੈ, ਅੰਮ੍ਰਿਤਸਰ ਨਹਾਵੈ। ਅਗਲਾ ਬਚਨ ਹੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਮਹਾਰਾਜ ਕੀ ਕਰੀਏ? ਕਹਿੰਦੇ ਇਹ ਜੋ ਕੁਝ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਕਹਿਣਾ ਹੈ ਨਾ, ਮਹਾਰਾਜ ਕਹਿੰਦੇ ਮੈਂ ਤੁਹਾਨੂੰ ਪਹਿਲਾਂ ਕਹਿਣ ਲੱਗਾ, ਗਾਵੋ ਸੱਚੀ ਬਾਣੀ, ਸੱਚੀ ਬਾਣੀ ਗਾਓ। ਤੇ ਮਹਾਰਾਜ ਜੀ ਸੱਚੀ ਬਾਣੀ ਕਿਵੇਂ ਗਾਉਣੀ ਹੈ? ਗੁਰੂ ਅਮਰਦਾਸ ਕਹਿੰਦੇ ਸਿੱਖੋ, ਇਹ ਤੁਹਾਨੂੰ ਗੁਰੂ ਨਾਨਕ ਸਾਹਿਬ ਨੇ ਸਮਝਾ ਦਿੱਤਾ ਕਿਵੇਂ ਗਾਉਣੀ। ਰੋਜ਼ਾਨਾ ਜਪਜੀ ਸਾਹਿਬ ਦਾ ਜਾਪ ਆਪਾਂ ਕਰਦੇ ਹਾਂ। ਮਹਾਰਾਜ ਕਹਿੰਦੇ ਗਾਵੀਐ, ਸੁਣੀਐ, ਮਨ ਰਖੀਐ ਭਾਉ। ਕਹਿੰਦੇ ਜਿਹੜਾ ਗਾਉਂਦਾ ਹੈ, ਜਿਹੜਾ ਇਸ ਬਾਣੀ ਨੂੰ ਸੁਣਦਾ ਹੈ, ਫਿਰ ਮਹਾਰਾਜ ਜੀ ਨੇ ਸੁਣਨ ਵਾਸਤੇ ਚਾਰ ਪੰਕਤੀਆਂ ਉਚਾਰੀਆਂ ਤੇ ਸਾਰਿਆਂ ਤੋਂ ਨਿਚੋੜ ਕੀ ਕੱਢਿਆ? ਸੁਣਿਆ ਦੂਖ ਪਾਪ ਕਾ ਨਾਸ। ਕਹਿੰਦੇ ਸੁਣਨ ਦੇ ਨਾਲ, ਗੁਰਬਾਣੀ ਗਾਉਣ ਦੇ ਨਾਲ ਵੀ ਸਿੱਖ ਦਾ ਭਲਾ ਹੋਣਾ। ਹੁਣੇ ਆਪ ਜੀ ਨੇ ਕੀਰਤਨ ਸੁਣਿਆ, ਸੁਨੋ ਬੇਨੰਤੀ ਠਾਕੁਰ ਮੇਰੇ ਜੀ ਜੰਤ ਤੇਰੇ ਧਾਰੇ, ਰਾਖ ਪੈਜ ਨਾਮ ਆਪਣੇ ਕੀ ਕਰਨ ਕਰਾਵਨ ਹਾਰੇ, ਪ੍ਰਭ ਜੀ ਉਹ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਮਹਾਰਾਜ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਂ। ਪਰ ਕਹਿੰਦੇ ਜੇ ਤੂੰ ਵਾਕਈ ਤਰਨਾ ਚਾਹਣਾ ਨਾ, ਫਿਰ ਕਹਿੰਦੇ ਮਹਾਰਾਜ ਦਾ ਨਾਮ ਜਪ, ਜਪ ਮਨ ਸਤਨਾਮ ਸਦਾ ਸਤਨਾਮ, ਗਾਵੋ ਸੱਚੀ ਬਾਣੀ। ਮਹਾਰਾਜ ਹੋਣਾ ਕੀ ਹੈ? ਕਹਿੰਦੇ ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਕਹਿੰਦੇ ਇਸ ਗੁਰਬਾਣੀ ਤੋਂ ਉੱਪਰ ਕੋਈ ਵੀ ਗੁਰਬਾਣੀ ਨਹੀਂ। ਗੁਰੂ ਕਿਆ ਸਿੱਖਾ, ਚਿੱਤ ਲਾ ਕੇ ਸਤਿਗੁਰੂ ਜੀ ਦੀ ਬਾਣੀ ਦਾ ਜਾਪ ਕਰ, ਚਿੱਤ ਲਾ ਕੇ ਮਹਾਰਾਜ ਜੀ ਦੀ ਬਾਣੀ ਦਾ ਨਿਤਨੇਮ ਕਰ, ਚਿੱਤ ਲਾ ਕੇ ਸਤਿਗੁਰੂ ਜੀ ਦੀ ਬਾਣੀ ਨੂੰ ਭਾਵਨਾ ਦੇ ਨਾਲ ਸੁਣ। ਕਹਿੰਦੇ ਗੁਰੂ ਨਾਨਕ ਸਾਹਿਬ ਜੀ ਦੀ ਦਸਾਂ ਗੁਰੂ ਸਾਹਿਬਾਨਾਂ ਦੀ ਤੇਰੇ ਤੇ ਵੱਡੀ ਭਾਰੀ ਖੁਸ਼ੀ ਹੋਣੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਤੇ ਮਹਾਰਾਜ ਬਾਣੀ ਕੌਣ ਗਾ ਸਕਦਾ? ਕਹਿੰਦੇ ਹਰ ਕੋਈ ਗੁਰੂ ਜੀ ਦੀ ਬਾਣੀ ਨਹੀਂ ਗਾ ਸਕਦਾ। ਕਿਉਂ? ਕਿਉਂਕਿ ਧੁਰ ਕੀ ਬਾਣੀ ਹੈ, ਇਹ ਬਾਣੀ ਆਮ ਨਹੀਂ। ਇਸ ਬਾਣੀ ਨੂੰ ਸਿੱਖਾਂ ਤੱਕ ਪਹੁੰਚਾਉਣ ਵਾਸਤੇ ਗੁਰੂ ਨਾਨਕ ਸਾਹਿਬ ਨੂੰ ਥਾਂ ਪਰ ਥਾਂ ਜਾਣਾ ਪਿਆ। ਸਾਧ ਸੰਗਤ ਜੀ, ਜਿਹੜੀ ਇਹ ਬਾਣੀ ਹੈ ਨਾ, ਜਿਹੜੀ ਤੁਸੀਂ ਪੜ੍ਹਦੇ ਹੋ, ਇਹ ਬਾਣੀ ਨੂੰ ਸਿੱਖਾਂ ਤੱਕ ਪਹੁੰਚਾਉਣ ਵਾਸਤੇ ਸਤਿਗੁਰੂ ਗੁਰੂ ਅੰਗਦ ਸਾਹਿਬ ਨੇ ਆਪਣਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸਤਿਗੁਰੂ ਸ੍ਰੀ ਗੁਰੂ ਅੰਗਦ ਸਾਹਿਬ ਜੀ ਨੇ ਆਪਣਾ ਸਾਰਾ ਕੁਝ ਸਮਰਪਿਤ ਕੀਤਾ ਗੁਰੂ ਨਾਨਕ ਸਾਹਿਬ ਜੀ ਦੇ ਵਾਸਤੇ। ਕਿਉਂ? ਕਿਉਂਕਿ ਆਉਣ ਵਾਲੇ ਸਿੱਖ ਇਸ ਪਾਵਨ ਗੁਰਬਾਣੀ ਨਾਲ ਜੁੜ ਸਕਣ। ਇਹੋ ਹੀ ਬਾਣੀ ਹੈ ਜਿਹਦੇ ਵਾਸਤੇ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਬਾਰਾਂ ਸਾਲ ਬੜੀ ਔਖੀ, ਬੜੀ ਕਠਨ ਹੈ ਇਹ ਗੱਲ। ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਪਰ ਅਸੀਂ ਕਿੰਨੇ ਕਿਸਮਤ ਵਾਲੇ ਹਾਂ ਸਾਧ ਸੰਗਤ ਜੀ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਆਪਣੇ ਸੀਸ ਤੇ ਬਾਰਾਂ ਸਾਲ ਗਾਗਰ ਢੋਈ ਹੈ। ਕਿਉਂ? ਕਿਉਂਕਿ ਗੁਰੂ ਕੇ ਸਿੱਖ ਇਸ ਪਾਵਨ ਪਵਿੱਤਰ ਗੁਰਬਾਣੀ ਨੂੰ ਗਾ ਸਕਣ, ਹਿਰਦੇ 'ਚ ਵਸਾ ਸਕਣ, ਗੁਰਬਾਣੀ ਨੂੰ ਸੁਣ ਕੇ ਆਪਣੇ ਜੀਵਨ ਦੀ ਰੂਪ ਰੇਖਾ ਨੂੰ ਸੁਧਾਰ ਸਕਣ। ਇਹੋ ਹੀ ਬਾਣੀ ਹੈ ਜਿਸ ਵਾਸਤੇ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਤੱਤੀ ਤਵੀ ਤੇ ਚੌਂਕੜਾ ਲਾਇਆ ਤੇ ਸਿੱਖਾਂ ਨੂੰ ਸਿਧਾਂਤ ਦਿੱਤਾ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਸਿੱਖਾ, ਜਿੱਥੇ ਤੂੰ ਬਾਣੀ ਗਾਉਣੀ ਹੈ ਨਾ, ਉੱਥੇ ਤੂੰ ਇਹ ਵੀ ਸਮਝਣਾ, ਇਸ ਇਹ ਗੱਲ ਨੂੰ, ਇਹ ਨੁਕਤੇ ਨੂੰ ਧਿਆਨ ਵਿੱਚ ਰੱਖਣਾ ਹੈ ਵੀ ਗੁਰ ਮੇਰਾ ਸੰਗ ਸਦਾ ਹੈ ਨਾਲੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ। ਤੇ ਸਤਿਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਦਾ ਇੱਕ ਬਚਨ ਆਪ ਜੀ ਨੂੰ ਸੁਣਾ ਕੇ ਦਾਸ ਖਿਮਾ ਦਾ ਜਾਚਕ ਹੋਵੇਗਾ, ਕਿਉਂਕਿ ਪੰਥ ਦੀ ਬਹੁਤ ਵੱਡੀ ਨਾਂ, ਬਹੁਤ ਸਤਿਕਾਰਯੋਗ ਹਸਤੀ, ਬੜਾ ਜਿਨ੍ਹਾਂ ਦਾ ਹਿਰਦਾ ਸਤਿਗੁਰੂ ਗੁਰੂ ਰਾਮਦਾਸ ਜੀ ਦੀ ਸੇਵਾ ਵਿੱਚ ਕਈ ਸਾਲ ਉਹਨਾਂ ਨੇ ਆਪਣਾ ਸੀਰ ਮਹਾਰਾਜ ਜੀ ਦੇ ਲੇਖੇ ਲਾਇਆ। ਸਿੰਘ ਸਾਹਿਬ ਗਿਆਨੀ ਮਾਨ ਸਿੰਘ ਜੀ ਉਸ ਸਟੇਜ ਤੇ ਪਹੁੰਚ ਚੁੱਕੇ ਨੇ। ਬਾਣੀ ਮਹਾਰਾਜ ਕਹਿੰਦੇ ਜਿੱਥੇ ਬਾਣੀ ਗਾਉਣੀ ਹੈ ਨਾ, ਗੁਰਬਾਣੀ ਦਾ ਸਤਿਕਾਰ ਕਰਨਾ ਹੈ। ਸਤਿਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਕੀਰਤਪੁਰ ਸਾਹਿਬ ਦੀ ਧਰਤੀ ਤੇ ਵਿਰਾਜਮਾਨ ਨੇ। ਸਾਧ ਸੰਗਤ, ਜਦੋਂ ਸਤਿਗੁਰੂ ਜੀ ਨੇ ਆਪਣੇ ਕੰਨਾਂ ਦੇ ਨਾਲ ਸੁਣਿਆ ਵੀ ਸਿੱਖ ਵੱਡੇ ਸਤਿਗੁਰੂ ਜੀ ਦੀ ਬਾਣੀ ਨੂੰ ਪੜ੍ਹ ਕੇ ਗੁਰੂ ਨਾਨਕ ਦੇ ਘਰ ਦੀਆਂ ਪਰਕਰਮਾਂ ਵਿੱਚ ਆ ਰਹੇ ਨੇ, ਉਹ ਜਿਹੜੇ ਕੰਨ ਸਤਿਗੁਰੂ ਜੀ ਦੀ ਬਾਣੀ ਤੱਕ ਪਹੁੰਚੇ ਗੁਰੂ ਹਰਿਰਾਏ ਸਾਹਿਬ ਦੇ, ਕਹਿੰਦੇ ਮਹਾਰਾਜ ਜੀ ਇੱਕ ਸਿੰਘਾਸਣ ਤੇ ਬੈਠੇ ਸੀ, ਇੰਨਾ ਸਤਿਕਾਰ ਕੀਤਾ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਨੇ, ਇੰਨਾ ਸਤਿਕਾਰ ਕੀਤਾ। ਕਿਉਂ? ਕਿਉਂਕਿ ਆਉਣ ਵਾਲੇ ਸਿੱਖ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਕੀ ਦੇਹ ਮੰਨਣ। ਆਗਿਆ ਪਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿਹਨੇ ਹੁਕਮ ਕੀਤਾ ਨਾ ਤੁਹਾਨੂੰ, ਪਹਿਲਾਂ ਉਹਨਾਂ ਦਾ ਜੀਵਨ ਪੜ੍ਹੀਏ, ਉਹਨਾਂ ਨੇ ਆਪ ਇਸ ਬਾਣੀ ਨੂੰ ਕਮਾ ਕੇ ਸਤਿਕਾਰ ਕੇ ਫਿਰ ਤੁਹਾਨੂੰ ਹੁਕਮ ਕੀਤਾ ਹੈ। ਇਹ ਨਹੀਂ ਵੀ ਮਹਾਰਾਜ ਨੇ ਹੁਕਮ ਕੀਤਾ। ਗੁਰੂ ਹਰਿਰਾਏ ਸਾਹਿਬ ਜੀ ਸਿੰਘਾਸਣ ਤੇ ਸੁਭਾਏਮਾਨ ਸੀ। ਜਦੋਂ ਸਿੱਖਾਂ ਦਾ ਇੱਕ ਵੱਡਾ ਸਮੂਹ ਸਤਿਗੁਰੂ ਜੀ ਦੀ ਪਰਿਕਰਮਾ ਦੁਆਲੇ ਆ ਪਹੁੰਚਿਆ, ਜਿੱਥੋਂ ਸਿੱਖਾਂ ਦੀ ਆਵਾਜ਼ ਗੁਰੂ ਹਰਿਰਾਏ ਸਾਹਿਬ ਨੇ ਸੁਣੀ, ਸਾਧ ਸੰਗਤ ਜੀ ਮਹਾਰਾਜ ਗੁਰੂ ਹਰਿਰਾਏ ਸਾਹਿਬ ਦੇ ਕੰਨਾਂ ਦੇ ਵਿੱਚ ਗੁਰਬਾਣੀ ਦਾ ਜਾਪ ਪਿਆ ਤੇ ਮਹਾਰਾਜ ਆਪਣੇ ਸਿੰਘਾਸਣ ਤੋਂ ਉੱਠ ਖਲੋਤੇ। ਸਾਡਾ ਇਤਿਹਾਸ ਲਿਖਦਾ ਹੈ ਇੰਨੀ ਜ਼ਿਆਦਾ ਸਤਿਗੁਰੂ ਜੀ ਤੇਜ਼ੀ ਨਾਲ ਆਪਣੇ ਸਿੰਘਾਸਣ ਤੋਂ ਉੱਠੇ ਸੀ, ਮਹਾਰਾਜ ਦਾ ਗੋਡਾ ਉਸ ਵੇਲੇ ਸਿੰਘਾਸਣ ਦੇ ਵਿੱਚ ਵੱਜਾ।
ਵੱਡੀ ਭਾਰੀ ਚੋਟ ਲੱਗੀ ਹੈ। ਸਿੱਖਾਂ ਨੇ ਕਿਹਾ, ਮਹਾਰਾਜ ਜੀ ਤੁਸੀਂ ਤੇ ਆਪ ਗੁਰੂ ਹੋ, ਤੁਹਾਨੂੰ ਕੀ ਲੋੜ ਹੈ? ਗੁਰੂ ਨਾਨਕ ਜੋ ਤੋਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਮਹਾਰਾਜ ਤੁਸੀਂ ਤਾਂ ਖੁਦ ਗੁਰੂ ਹੋ। ਪਰ ਮਹਾਰਾਜ ਗੁਰੂ ਹਰਿਰਾਏ ਸਾਹਿਬ ਜੀ ਨੇ ਕਿਹਾ, ਕਹਿੰਦੇ ਗੁਰਬਾਣੀ ਮਹਿਮਾ ਮਹੀਆਨੇ, ਸ੍ਰੀ ਸੂਰਜ ਪ੍ਰਕਾਸ਼ ਦੇ ਬੋਲ ਨੇ, ਗੁਰਬਾਣੀ ਮਹਿਮਾ ਮਹੀਆਨੇ ਯਹ ਮਰਜਾਦ ਨਾ ਹਮ ਹੂੰ ਠਾਨੇ। ਕਹਿੰਦੇ ਸਿੱਖੋ ਇੱਕ ਗੱਲ ਚੇਤੇ ਰੱਖਿਓ, ਗੁਰਬਾਣੀ ਬਹੁਤ ਵੱਡੀ ਮਹਾਨ ਬਾਣੀ ਹੈ, ਅਕਾਲੀ ਬਾਣੀ ਹੈ, ਇਹਦੇ ਤੁਲ ਬਾਣੀ ਨਹੀਂ, ਬਾਣੀਆਂ ਸਿਰ ਬਾਣੀ ਹੈ। ਕਹਿੰਦੇ ਬਹੁਤ ਵੱਡੀ ਭਾਰੀ ਮਹਿਮਾ ਗੁਰਬਾਣੀ ਮਹਿਮਾ ਮਹੀਆਨੇ ਯਹ ਮਰਯਾਦ ਨਾ ਹਮ ਉਠਾਨੇ। ਕਹਿੰਦੇ ਅਸੀਂ ਕਿਉਂ ਨਾ ਮਰਿਆਦਾ ਦਾ ਪਾਲਣ ਕਰੀਏ, ਸਾਡਾ ਤਾਂ ਪਹਿਲਾਂ ਫਰਜ਼ ਬਣਦਾ। ਗੁਰਬਾਣੀ ਮਹਿਮਾ ਮਹੀਆਨੇ ਯਹ ਮਰਯਾਦ ਨਾ ਹਮ ਉਠਾਨੇ। ਕਹਿੰਦੇ ਗੁਰਬਾਣੀ ਬਿਨ ਸਰੇ ਨਾ ਕੋਈ, ਭੈ ਕਰੈ ਬਿਨ ਮੁਕਤ ਨਾ ਕੋਈ। ਕਹਿੰਦੇ ਗੁਰਬਾਣੀ ਦਾ ਭੈ ਕਰਨ ਤੋਂ ਬਿਨਾਂ ਕੋਈ ਮੁਕਤੀ ਨਹੀਂ ਪਾ ਸਕਦਾ। ਫੇਰ ਮਹਾਰਾਜ ਕਹਿੰਦੇ ਜੋ ਸਿੱਖ ਗੁਰਬਾਣੀ ਭੈ ਕਰੈ, ਜਿਹੜਾ ਗੁਰੂ ਕਾ ਸਿੱਖ ਬਾਣੀ ਪੜ੍ਹਦਾ ਹੈ, ਮਹਾਰਾਜ ਜੀ ਦੀ ਬਾਣੀ ਦਾ ਭੈ ਕਰਦਾ ਹੈ, ਬਿਨਾਂ ਪ੍ਰਜਾਸ ਭਵ ਸਾਗਰ ਤਰੈ। ਬਿਨਾਂ ਕਿਸੇ ਪ੍ਰਜਾਸ ਤੋਂ, ਬਿਨਾਂ ਕਿਸੇ ਯਤਨ ਤੋਂ ਸਤਿਗੁਰੂ ਜੀ ਦੀ ਬਾਣੀ ਦਾ ਸਤਿਕਾਰ ਕਰਕੇ ਪੜ੍ਹਨਾ ਇੱਕ ਵੱਖਰੀ ਗੱਲ ਹੈ, ਪੜ੍ਹਨ ਨਾਲ ਤਾਂ ਉਧਾਰ ਹੋਣਾ ਹੀ ਹੋਣਾ ਹੈ, ਪਰ ਸਿੱਖਾ ਜੇ ਤੂੰ ਸਤਿਕਾਰ ਕਰੇ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ, ਸਤਿਕਾਰ ਨਾਲ ਹੀ ਕਲਿਆਣ ਹੋ ਜਾਣਾ। ਗੁਰਬਾਣੀ ਮਹਿਮਾ ਮਹੀਆਨੇ ਜੈ ਮਰਯਾਦ ਨਾ ਹਮ ਹੂੰ ਠਾਨੇ, ਹਮ ਨਾ ਕਰੈ ਕਰੈ ਗੋ ਨਾ ਕੋਈ, ਭੈ ਕਰੈ ਬਿਨ ਸਰੇ ਨ ਕੋਈ। ਕਹਿੰਦੇ ਜੋ ਸਿੱਖ ਗੁਰਬਾਣੀ ਭੈ ਕਰੈ ਬਿਨਾ ਪ੍ਰਜਾਸ ਭਵ ਸਾਗਰ ਤਰੈ, ਜਿਨ ਭੈ ਬਾਣੀ ਅਦਬ ਨਾ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਇਸ ਕਰਕੇ ਜਿੱਥੇ ਅਸੀਂ ਗੁਰਬਾਣੀ ਦਾ ਭੈ ਕਰਨਾ ਹੈ, ਜਿੱਥੇ ਗੁਰਬਾਣੀ ਦਾ ਸਤਿਕਾਰ ਕਰਨਾ, ਫਿਰ ਮਹਾਰਾਜ ਸਾਡੇ ਤੇ ਨਜ਼ਰ ਕਰਨਗੇ। ਸਤਿਕਾਰ ਬਹੁਤ ਜ਼ਰੂਰੀ। ਜਦੋਂ ਸਤਿਕਾਰ ਕਰਾਂਗੇ ਨਾ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿਨਾ ਸਮਾਣੀ। ਕਹਿ ਨਾਨਕ, ਜਿੱਥੋਂ ਆਪਾਂ ਵਿਚਾਰ ਸ਼ੁਰੂ ਕੀਤੀ ਸੀ ਉੱਥੇ ਹੀ ਖਤਮ ਕਰੀਏ। ਕਹੈ ਨਾਨਕ ਸਦਾ ਗਾਵੋ। ਮਹਾਰਾਜ ਕਹਿੰਦੇ ਆਠ ਪਹਿਰ ਹਰ ਕਾ ਜਪ ਜਪੈ, ਹਰ ਕਾ ਭਗਤ ਪ੍ਰਗਟ ਨਹੀਂ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਬਾਰੰਬਾਰ ਬਾਰ ਪ੍ਰਭ ਜਪੇ। ਕਹਿੰਦੇ ਵਾਰ ਵਾਰ ਮਹਾਰਾਜ ਕਹਿ ਨਾਨਕ, ਦਿਨ ਨਹੀਂ ਵੇਖਣਾ, ਰਾਤ ਨਹੀਂ ਵੇਖਣੀ, ਕਹਿ ਨਾਨਕ ਸਦਾ ਗਾਵੋ। ਇਹ ਸੱਚੀ ਬਾਣੀ। ਸੋ ਸਾਧ ਸੰਗਤ ਜੀ, ਗੁਰਬਾਣੀ ਗਾਉਣ ਦੇ ਨਾਲ, ਗੁਰਬਾਣੀ ਪੜ੍ਹਨ ਦੇ ਨਾਲ, ਗੁਰਬਾਣੀ ਦਾ ਸਤਿਕਾਰ ਕਰਨ ਦੇ ਨਾਲ ਸਾਡੇ ਮਨ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਪ੍ਰਾਪਤ ਹੋਵੇਗੀ, ਤਾਂ ਜੋ ਸਾਡੇ ਹੋ ਸਕਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਮੁੱਚੀ GURMAT PARCHAR SANSTHA ਦਾ ਭਾਈ ਰੁਪਿੰਦਰ ਸਿੰਘ ਜੀ ਢਿੱਲੋਂ ਸਾਹਿਬ, ਸਾਰੇ ਵੀਰ ਲੰਮੇ ਸਮੇਂ ਤੋਂ ਇਸ ਸੰਸਥਾ ਦੇ ਨਾਲ ਜੁੜੇ ਨੇ। ਸਤਿਗੁਰੂ ਜੀ ਕਿਰਪਾ ਕਰਨ। ਆਗਿਆ ਪਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ, ਜਿਹੜਾ ਮਿਲਣਾ ਚਾਹੁੰਦਾ ਖੋਜ।